इंडियन टीवी न्यूज़ पंजाब अपनी खबर अपनी भाषा ਵਿੱਚ नमस्कार ਤੁਸੀਂ ਵੇਖ ਰਹੇ ਹੋ इंडियन टीवी न्यूज़ पंजाब ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ اسلام ਅਮੀਰ ਬਣਨ ਲਈ ਨਹੀਂ। और उचित त्याग के लिए और आवश्यक कमी बोझ का प्रसारण।subprocess राय का आदमी का दे धीरे पुलिक रहे और ਗਰਮਪਾਤੀ ਕਮਾਦੀ ਜੇਪਾ ਮਹਾਦੇਵ ਸੁਖਸ਼ਾਨਾ ਕਿੰਨੇ ਪਟ ਦੇ ਸ਼ਰਮਾ ਨੇ ਮੀਤਪਾਲ ਕਲਪਨ ਜੋ ਬੰਲੇ ਦਾ ਬਲਕ ਪੂਰੇ ਡਿਵੀਜ਼ਨ ਕੀ ਹੈ ਚੰਗਾ ਆਪ ਉਹ ਆਪਣੇ ਟਿਕਣੇ ਨਾਲ ਕਰਦੇ ਉਹ ਕੋਈ ਨਾ ਇੰਦਰ ਹੋਣਾ ਜੇਕਰ ਸੁਆਪ ਕਰਦੇ ਕੋਈ ਨਾ ਇੰਦਰ ਹੋਣਾ ਜੇ ਪਾਲਿਕਾ ਕਰਦਾ ਉਹ ਪਹਿਲੇ ਸਪੰਸਰ ਚਾਹ ਰਹਿਣ ਆਰ ਨੋਟ ਇਨ ਦੀ ਫਲਾਈਟ ਜਿਹੜੀ ਮੈਂ ਲੈਣੀ ਸੀ ਨਾ ਜਿਹੜੀ ਦਾ ਰੋਟਾ ਆਉਣਾ ਬਣੇ ਸੀ ਕਰਤੀਬਾਤ ਲਾਸਟ ਟਾਈਮ ਉਸ ਦਾ ਭਰ ਕੇ ਜਿਹੜਾ ਐਕਸੈਪਟ ਹੋ ਗਿਆ ਤੇ ਪੈਸੇ ਮੈਂ ਨਹੀਂ ਵੀਕਵਾ ਮੁਕਿਆ ਨਾ ਕੋਈ ਸੇਵ ਕਰਦੇ ਨਾ ਬਸ ਮੈਨਾਂ ਜਿਹੜਾ ਪਾਵਾ ਕਰਾ ਕਰਾ ਚਾਹਤਾ ਮੈਨਾਂ ਮਾਫੂ ਜਦੋਂ ਵੀ ਦੇਖਿਆ ਰਿਹਾ ਕੋਈ ਫਾਈਨ ਨਹੀਂ ਆ ਰਿਹਾ ਸੀ ਕੋਈ ਉਤ ਪੈ ਨਹੀਂ ਆ ਰਿਹਾ ਉਹ ਜਿਹੜਾ ਆਨਲਾਈਨ ਦਾ ਸਾਇਟ ਕਾਲੀ ਹੋਵਾ ਮੌਂਡਾ ਕਰਿਆ ਕਰਤੀਬਾਤ ਲਾਸਟ ਟਾਈਮ ਜਿਹੜੀ ਕੋਈ ਹਾਂ ਵਰ ਸਿੰਘ ਕਸਿਕਾਂ ਕੀ ਹਾਲ ਚਾਲ ਹਾਂਜੀ ਕਿੱਥੇ ਉਤੋ ਹੋ ਜਾ ਚਾਰੀ ਨੌ ਸਾਜ ਸੁਰਾਜ ਲੋ ਜੀ ਅੱਗੇ ਸ਼ੁਰੂਆਤ ਕੋਲੇ ਸੋਨੇ ਸਾਹਮਣੇ ਹਾਂਜੀ ਹੱਥ ਲਾ ਕੇ ਰੱਖੋ ਇਧਰ ਨੂੰ ਦੇਖੋ ਸਾਹਮਣੇ ਸਰ ਪਿੱਛੇ ਨਾਲ ਸਰ ਇਹ ਜੀ ਬਿਲਕੁਲ ਅੱਛਾ ਦਾ ਸਾਹਮਣੇ ਪੁਰਾਣਾ ਸੀਗਾ ਹਾਂਜੀ ਪੁਰਾਣਾ 83 ਚ ਬਣਾ ਹੋਇਆ ਜੀ ਇੱਥੇ ਕਿੰਨਾ ਪੈਸਾ ਲੱਗੂ ਪੈਸਾ ਲੱਗੂ ਜੀ ਅੱਛਾ ਤਾਂ ਇਹ ਸ਼ੁਰੂ ਹੁੰਦਾ ਹੈ ਫਤਰ ਬਤੁਲਾਹ ਇਨਾ ਨਾਮ ਦੇ ਕਾਫਲੇ ਹੋਣਾ ਹੈ ਉਹਦੇ ਲਈ 100 ਦਿਹਾੜ ਹਾਂ ਜੀ ਕਾਇਦ ਇੱਕ ਵਾਰੀ ਰੱਬ ਇੱਕ ਮੈਡੀਕਲ ਬਣਾਣ ਕਰਦੇ ਆਪਾਂ ਇੱਕ ਵਾਰੀ ਸਾਹਮਣੇ ਯਾਰ ਵਧੀਆ ਕਲਾਸ ਗਲੀ ਹੋਜੀ ਉਹਨੇ ਸੋਨਾ ਹਾਂ ਜੀ ਸਾਹਮਣੇ ਸਾਹਮਣੇ ਸਬਤ ਪਿੰਡ ਦਾ ਸਮੁੱਚੇ ਅਚਲ ਪਿੰਡ ਨੂੰ ਬਹੁਤ ਬਹੁਤ ਮੁਬਾਰਕਬਾਦ ਅੱਜ ਪੂਰੇ ਪਿੰਡ ਨੇ ਪੰਚਾਇਤ ਨੇ ਸਾਡੇ ਪ੍ਰਾਂਤ ਸੁਵਿੰਦਰ ਸਿੰਘ ਸਰਪੰਚ ਸਾਹਿਬ ਜਿਹੜੇ ਨੇ ਸੌਂਚੀ ਪੰਚਾਇਤ ਨੇ ਤੇ ਨਗਰ ਨੇ ਇਕੱਠੇ ਹੋ ਕੇ ਗੁਰੂ ਮਾਰਗ ਦਾ ਸ਼ਰਨਾ ਕੀਤਾ ਔਰ ਅਰਦਾਸ ਬੇਨਤੀ ਹੋਈ ਹੈ ਸਭ ਲਈ ਲੰਗਰ ਤਿਆਰ ਕੀਤੇ ਗਏ ਨੇ ਔਰ ਇਹਦੇ ਨਾਲ ਨਾਲ ਵਿਕਾਸ ਕੰਮਾਂ ਨੂੰ ਲੈ ਕੇ ਵੀ ਉਦਗਾਮ ਕੀਤੇ ਗਏ ਪੰਚਾਇਤ ਘਰ ਜਿਹੜਾ ਜੀ ਪੁਰਾਣਾ ਬਹੁਤ ਖੰਡਰ ਬਣਿਆ ਪਿਆ ਸੀ ਉਹ ਵੀ ਰਿਪੇਅਰ ਕਰਕੇ ਉਹਨੂੰ ਦੁਬਾਰਾ ਤਿਆਰ ਕੀਤਾ ਜਾ ਰਿਹਾ ਔਰ ਅੰਡਰਗਰਾਊਂਡ ਸਪ ਟਾਈਪਲਾਈਨ ਜਿਹੜੀ ਸੀਵਰੇਜ ਦੀ ਉਹਦਾ ਵੀ ਕੰਮ ਕੀਤਾ ਜਾ ਰਿਹਾ ਕੁਝ ਗਲੀਆਂ ਨਾਲੀਆਂ ਦੇ ਕੰਮ ਨੇ ਟੋਟਲ ਫੁੱਲ ਮਿਲਾ ਕੇ ਤਕਰੀਬਨ 15 ਤੋਂ 20 ਲੱਖ ਦੇ ਵਿੱਚ ਦਾ ਸਾਰਾ ਬਜਟ ਹੈ ਇਹ ਸਾਰੇ ਕੰਮ ਪਿੰਡ ਦੇ ਫੋਟ ਵਾਲੇ ਸੀਗਾ ਸਰਪੰਚ ਸਾਹਿਬ ਔਰ ਸਾਰੀ ਪੰਚਾਇਤ ਮਿਲ ਕੇ ਜਿਹੜੀ ਹੈ ਇਹ ਸਾਰੇ ਕੰਮ ਨੇ ਪੂਰੇ ਚਾਰੇਗੀ ਇਸੇ ਤਰੀਕੇ ਨਾਲ ਵਿਧਾਨ ਸਭਾ ਨਾਬਾ ਦੇ ਵਿੱਚ ਬਹੁਤ ਸਾਰੇ ਐਸੇ ਉਦਘਾਟਨ ਕਰਨ ਵਾਲੇ ਪਏ ਆ ਹੁਣ ਅਸੀਂ ਕਰਾਂਗੇ ਜਿੰਨੀਆਂ ਗਲੀਆਂ ਬਣ ਗਈਆਂ ਜ ਤੇ ਬਹੁਤ ਸਾਰੇ ਪਿੰਡਾਂ ਦੇ ਡਿਵੈਲਪਮੈਂਟ ਦੇ ਕੰਮ ਪੰਚਾਇਤੀਕਰ ਬਣਾਉਣ ਵਾਲੇ ਪੁਰਾਣੀਆਂ ਦੁਕਾਨਾਂ ਇੱਕ ਹੁਣ ਦੇ ਸਰਕਾਰੀ ਜਿੱਥੋਂ ਸਰਕਾਰੀ ਰਾਸ਼ਨ ਮਿਲਦਾ ਹੁੰਦਾ ਜੀ ਕੱਪੜਾ ਸਾਬਣ ਨੂਨ ਪਾਣੀ ਟੀਲ ਸਭ ਕੁਝ ਉਹ ਦੁਕਾਨਾਂ ਵੀ ਨਵੀਆਂ ਜਿਹੜੀਆਂ ਅਸੀਂ ਉਹ ਵੀ ਸਾਰੀ ਹਰ ਇੱਕ ਪਿੰਡ ਦੇ ਵਿੱਚ ਕਰ ਰਹੇ ਹਾਂ ਉਹਦੇ ਦੇ ਨਿਗਰਾਨਣ ਨੇ ਸੋ ਭਗਵੰਤ ਸਿੰਘ ਸਾਹਿਬ ਦੇ ਨਿਸ਼ਾ ਨਿਰਦੇਸ਼ਾਂ ਦੇ ਅਨਸਾਰ ਕਿਉਂਕਿ ਪੰਜਾਬ ਦੇ ਲੋਕਾਂ ਦੀ ਬਹੁਤ ਵੱਡਾ ਮੈਂਡੇਟ ਜਿਹੜਾ ਸਾਨੂੰ ਮਿਲਿਆ ਸੀ ਉਸ ਦੇ ਮੁਤਾਬਕ ਪੂਰੀ ਸੇਵਾ ਜਿਹੜੀ ਹੈ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸਾਡਾ ਮਕਸਦ ਹੈ ਕਿ ਪਿੰਡਾਂ ਨੂੰ ਸਵੱਜ ਬਣਾਇਆ ਜਾਵੇ ਔਰ ਆਵਾ ਬਦਮ ਸੰ ਚਾਹੇ ਪਿੰਡ ਦੇ ਛੱਪੜ ਨਹੀਂ ਉਹਨਾਂ ਦਾ ਨਵੀਨੀਕਰਨ ਕਰਨਾ ਚਾਹੇ ਕੋਈ ਪੁਰਾਣਾ ਹਸਪਤਾਲ ਨੂੰ ਦੁਬਾਰਾ ਚਾਲੂ ਕਰਨਾ ਚਾਹੇ ਕੋਈ ਡੰਗੜਾਂ ਦਾ ਪੁਰਾਣਾ ਸਕਾਲਾ ਨੂੰ ਠੀਕ ਕਰਕੇ ਉਹਨੂੰ ਦੁਬਾਰਾ ਚਾਲੂ ਕਰਨਾ ਪਰ ਪਿੰਡਾਂ ਦੀਆਂ ਗਲੀਆਂ ਨਾਲੀਆਂ ਸੜਕਾਂ ਸਭ ਨੂੰ ਠੀਕ ਕਰਕੇ ਪਿੰਡਾਂ ਨੂੰ ਸਵਰਗ ਬਣਾਉਣਾ ਹੀ ਸਾਡਾ ਮਕਸਦ ਹੈ। ਪਿੰਡਾਂ ਦਾ ਕੋਈ ਪਿੰਡਾਂ ਵਰਤੇ ਪੀਰ ਬਜਟ ਕੀ ਬਸਤੀਆਂ ਕਦਮ ਦੀ ਜੀ। ਹਾਂ ਜੀ ਜੀ। ਅਸੀਂ ਜਿਹੜਾ ਜੀ ਇੱਕ ਐਪ ਖੁੱਲੀ ਹੋਈ ਆ ਇਹ ਸੈਂਟਰਲ ਗਵਰਨਮੈਂਟ ਦੇ ਥਰੂ ਖੁੱਲ੍ਹਦੀ ਆ ਜੀ ਐਪ ਇਹ ਹੈ ਜੀ ਕੱਚੇ ਘਰਾਂ ਦੀ ਜਿਹੜੇ ਵੀ ਗਰੀਬ ਪਰਿਵਾਰ ਪ੍ਰਧਾਨ ਸਭਾ ਨਾਂਬਾ ਦੇ ਵਿੱਚ ਕ ਤਾਂ ਆਨਲਾਈਨ 31 ਮਾਰਚ ਤੱਕ ਓਪਨ ਹੈ ਜੀ ਮੈਂ ਸਭ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਪਿੰਡ ਦੇ ਸਰਪੰਚ ਸਾਹਿਬਾਨ ਨੂੰ ਨਾਲ ਲੈ ਕੇ ਸੈਕਟਰੀ ਸਾਹਿਬਾਨ ਨੂੰ ਨਾਲ ਲੈ ਕੇ ਕੋਈ ਕਿਸੇ ਵਲੰਟੀਅਰ ਪੁਆਇੰਟ ਕੀਤਾ ਹੈ ਜੀ ਆਫੀਸ਼ੀਅਲੀ ਤੌਰ ਤੇ ਤੇ ਉਹ ਤੁਸੀਂ ਅਪਲਾਈ ਕਰ ਸਕਦੇ ਹੋ 31 ਮਾਰਚ ਲਾਸਟ ਡੇਟ ਹੈ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਉਹ ਅਪਲਾਈ ਕਰੋ ਤਾਂ ਕਿ ਜੇ ਤੁਸੀਂ ਜਨਮ ਤਰੀਕੇ ਦੇ ਨਾਲ ਵਾਕਈ ਡਿਜ਼ਰਵ ਕਰਦੇ ਹੋ ਤੁਹਾਨੂੰ ਪੈਸੇ ਮਿਲਣੇ ਚਾਹੀਦੇ ਆ ਤੁਹਾਨੂੰ ਜ਼ਰੂਰ ਪੈਸੇ ਮਿਲਣਗੇ ਉਸ ਤੋਂ ਇਲਾਵਾ ਅਸੀਂ ਵਿਧਾਨ ਸਭਾ ਨਾਪਾ ਦੇ ਵਿੱਚ ਅਸੀਂ 100 ਖੇਡ ਗਰਾਊਂਡ ਬਣਾਉਣ ਦਾ ਇਚਾਰ ਲਿਖਿਆ ਜੀ ਉਸ ਸ਼ੁਰੂਆਤ ਕਰਨਦਾਰੇ ਯਾਨੀ ਕਿ 142 ਪਿੰਡ 640 ਪਿੰਡਾਂ ਦੇ ਵਿੱਚੋਂ 100 ਪਿੰਡਾਂ ਦੇ ਵਿੱਚ ਅਸੀਂ ਕਾਫੀ ਕਲਾਸ ਖੇਡ ਗਰਾਹਣ ਤੇ ਸੀ ਬਣਾਉਣੇ ਹਨ ਪਰ ਛੱਪਣ ਦਾ ਨਵੀਨੀਕਰਨ ਜਿਹੜਾ ਉਹ ਸਾਡੇ ਕੋਲੇ ਤਕਰੀਬਨ ਅਸੀਂ ਮਾਰਚ 2026 ਤੱਕ ਦਾ ਸਾਡਾ ਪੁੱਛਾ ਹੈ ਕਿ ਹਰੇਕ ਪਿੰਡ ਦੇ ਵਿੱਚ ਅਸੀਂ ਛੱਪ ਜਿਹੜੇ ਉਹ ਨਵੀਨੀਕਰਨ ਕਰਕੇ ਸੀਵਰੇਜ ਪਾ ਕੇ ਪਿੰਡ ਦਾ ਪਾਣੀ ਜਿਹੜਾ ਉਹ ਸਾਫ਼ ਕਰਕੇ ਖੇਤੀ ਜੋਗ ਬਣਾਵਾਂਗੇ ਪਰ ਜਿਹੜੀ ਬਾਕੀ ਜਗ੍ਹਾ ਬਚਦੀ ਹੈ ਉੱਥੇ ਅਸੀਂ ਪਾਰਕ ਬਣਾਵਾਂਗੇ ਸੈਰਗਾ ਬਣਾਵਾਂਗੇ ਉੱਥੇ ਫੁੱਲ ਬੂਟੇ ਲਾ ਕੇ ਸਾਡੇ ਬਜ਼ੁਰਗ ਸਾਡੀਆਂ ਮਾਤਾਵਾਂ ਭੈਣਾਂ ਉਹਦੇ ਗੋਡੇ-ਮੋਡੇ ਦੁਖਦੇ ਨੂੰ ਸੈਰ ਕਰਨ ਨੂੰ ਕੋਈ ਜਗ੍ਹਾ ਹੀ ਹੈ ਨਹੀਂ ਬੱਚਿਆਂ ਨੂੰ ਖੇਡਣ ਸਾਰੇ ਇਸ ਤਰੀਕੇ ਨਾਲ ਨਾਬਾ ਦੀ ਡਿਵੈਲਪਮੈਂਟ ਜਿਹੜੀ ਹੈ ਕਿਉਂਕਿ ਨਾਬਾ ਦੀ ਵੀ ਨਗਰ ਕੌਂਸਲ ਦੀ ਇਲੈਕਸ਼ਨ ਅਗਲੇ ਸਾਲ ਹੈ ਅਸੀਂ ਨਾਬਾ ਦੇ ਡਿਵੈਲਪਮੈਂਟ ਦੇ ਕੰਮ ਜਿਹੜੇ ਉਹ ਵੀ ਬਹੁਤ ਅੱਛੇ ਤਰੀਕੇ ਨਾਲ ਅੱਗੇ ਵਧਾ ਰਹੇ ਹਾਂ ਪਾਸੋਂ ਦੇ ਪੂਰੇ ਹਲਕੇ ਦੇ ਵਿੱਚ ਬਹੁਤ ਹੀ ਤੇਜ਼ੀ ਦੇ ਨਾਲ ਵਿਕਾਸ ਕਰ ਜਿਹੜੇ ਆ ਉਹ ਹੁਣ ਹੋਰ ਤੇਜ਼ ਹੋਣਗੇ ਪਰ ਜਿੰਨੇ ਅਸੀਂ ਪਹਿਲਾਂ ਇਲੈਕਸ਼ਨ ਦੇ ਟਾਈਮ 'ਤੇ ਜੋ ਮੰਗਾਂ ਸਾਡੇ ਸਾਹਮਣੇ ਆਈਆਂ ਸੀਗੀਆਂ ਉਹ ਅਸੀਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਮੈਂ ਤੁਹਾਡੇ ذریعے ਵੀ ਬੇਨਤੀ ਕਰਦਾ ਸਾਰੀਆਂ ਸਮੂਹ ਪੰਚਾਇਤਾਂ ਨੂੰ ਕਿ ਸਾਰੇ ਸਰਪੰਚ ਸਾਹਿਬਾਨ ਸੈਕਟਰੀ ਸਾਹਿਬਾਨ ਦੇ ਨਾਲ ਮਿਲ ਕੇ ਸਾਡੇ ਵਲੰਟੀਅਰ ਸਾ ਤੁਸੀਂ ਕੱਚੇ ਘਰਾਂ ਦੇ ਪੈਸੇ ਹਰੇਕ ਗਰੀਬ ਪਰਿਵਾਰ ਦੇ ਜਿਹੜੇ ਅਪਲਾਈ ਕਰਵਾਓ 31 ਮਾਰਚ ਲਾਸਟ ਡੇਟ ਬਹੁਤ ਜ਼ਰੂਰੀ ਕੰਮ ਹੈ ਕਿਉਂਕਿ ਗਰੀਬ ਪਰਿਵਾਰ ਬਹੁਤ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਿਹਾ ਹੈ ਕਿ ਉਹਨਾਂ ਨੂੰ 2-4 ਕਮਰਿਆਂ ਦਾ ਮਕਾਨ ਮਿਲੇ ਔਰ ਰਹਿਣ ਵਾਸਤੇ ਨੰਬਰ ਰਹਿਣ ਬਸੇ ਰਿਹਾ ਬਣੇ ਔਰ ਇਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਕੰਮ ਹੋਣ ਵਾਲੇ ਆ ਚਾਹੇ ਕੋਈ ਗਲੀ ਦਾ ਕੰਮ ਆ ਕੋਈ ਧਰਮਸ਼ਾਲਾ ਦਾ ਕੰਮ ਆ ਕਿਸੇ ਕੋਈ ਮਿੰਨੀ ਬਰਾਤ ਕਰਵਾਉਣਾ ਚਾਹੁੰਦੇ ਕੋਈ ਹਸਟਲ ਟੋਟਾ ਪੁਰਾਣਾ ਬੰਦ ਪਿਆ ਉਹ ਠੀਕ ਕਰਾਉਣਾ ਚਾਹੁੰਦੇ ਜੇ ਤੁਹਾਡੇ ਸਕੂਲ ਦੇ ਵਿੱਚ ਟੀਚਰਾਂ ਦੀ ਕ ਉਹ ਸਾਰਾ ਕੁਝ ਤੁਸੀਂ ਇੱਕ ਮਤਾ ਪਾ ਕੇ ਸਾਡੇ ਦਫ਼ਤਰ ਪਹੁੰਚਦਾ ਕਰੋ ਤਾਂ ਕਿ ਅਸੀਂ ਹੁਣ ਕੰਟਰਾ ਜਾਰੀ ਕਰ ਲਈਏ ਉਹਨਾਂ ਪਟੜੀ ਵਰਤ ਪ੍ਰਕਾਰ ਦੀ ਕਿੰਨਾ ਚੰਗੀ ਪਰਫਾਰਮੈਂਸ ਦੇ ਰਹੀ ਹੈ ਜਿਹੜੇ ਬੱਚੇ ਹਾਂ ਇਹਦੇ ਵਿੱਚ ਪੱਖਪਾਤ ਹੁੰਦਾ ਰਿਹਾ ਜੀ ਬਿਲਕੁਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਪੱਖਪਾਤ ਇਸ ਕਰਕੇ ਹੁੰਦਾ ਰਿਹਾ ਕਿ ਪਹਿਲਾਂ ਜਿਹੜੀਆਂ ਪੰਚਾਇਤਾਂ ਬਣਦੀਆਂ ਰਹੀਆਂ ਨੇ ਪੱਖਪਾਤ ਕਰਦੀਆਂ ਰਹੀਆਂ ਨੇ ਕਿ ਪੁਰਾਣੇ ਨੇ ਮੈਨੂੰ ਵੋਟ ਪਾਈ ਸੀ ਉਹਦਾ ਕਰਦੇ ਹੋ ਜਿਨੇ ਨਹੀਂ ਵੋਟ ਪਾਈ ਉਹ ਰਹਿਣ ਦੇ ਅਸੀਂ ਇਦਾਂ ਨਹੀਂ ਕਰਦੇ ਜਿਨੇ ਸਾਨੂੰ ਵੋਟ ਪਾਈ ਉਹ ਵੀ ਸਾਡਾ ਜਿਨੇ ਨਹੀਂ ਪਾਈ ਉਹ ਵੀ ਸਾਡਾ ਜੀ ਕਿਉਂਕਿ ਐਮਐਲਏ ਜਦੋਂ ਮੈਨੂੰ ਬਣਾਇਆ ਸੰਗਤ ਨੇ 82 ਜਾਂ 53 ਵੋਟਾਂ ਉਹ ਕੌਣ ਲੋਕ ਸੀ ਕਿ ਸਾਰੇ ਉਹ ਹੀ ਲੋਕ ਨੇ ਜਿਨ੍ਹਾਂ ਨੇ ਬਹੁਤ ਉਮੀਦ ਦੇ ਨਾਲ ਮੈਨੂੰ ਵੋਟ ਪਾਈ ਹੈ ਪਰ ਮੇਰਾ ਇਹ ਸੱਚ ਬਗਲਾ ਕਿ ਮੈਂ ਸਾਰਿਆਂ ਦੇ ਕੰਮ ਆਵਾਂ ਪਰ ਮੇ ਜਬੀਫਾ ਬੱਚਿਆਂ ਦਾ ਕੋਈ ਲੱ ਕਰਨ ਵਾਲਾ ਕੋਈ ਸੁਸਿਆਵੇ ਪਰ ਇੱਕ ਮੈਂ ਆਪਣੇ ਵੱਲੋਂ ਤੁਹਾਡੇ ਪਰਿਵਾਰ ਦੇ ਵਿੱਚ ਗਰੀਬ ਕੋਈ ਵੀ ਹੋ ਸਕਦਾ ਹੈ ਕੋਈ ਜਾਤ ਕੋਈ ਪਾਤ ਕੋਈ ਧਰਮ ਨਹੀਂ ਤੁਹਾਡਾ ਬੱਚਾ ਪਲੱਸ 2 ਤੱਕ ਕੋਈ ਪੈਦਲ ਜਾਂਦਾ ਜੀ ਉਹਦੇ ਕੋਲ ਸਾਈਕਲ ਹੈ ਨਹੀਂ ਬੱਚੀ ਹੈ ਕੋ ਉਹਦੇ ਕੋਲ ਸਾਈਕਲ ਹੈ ਨਹੀਂ ਪੈਦਲ ਜਾਂਦੀ ਹੈ ਤਾਂ ਤੁਸੀਂ ਮੇਰੇ ਆਫਿਸ ਨਾਪਾ ਐਮ ਐਲ ਏ ਨਾਪਾ ਸੰਪਰਕ ਕਰੋ ਤਾਂ ਮੈਂ ਆਪਣੀ ਤਨਖਾਹ ਦੇ ਵਿੱਚੋਂ ਉਸ ਬੱਚੀ ਨੂੰ ਜਾਂ ਬੱਚੇ ਨੂੰ ਸਾਈਕਲ ਲੈ ਕੇ ਦਵਾਂਗਾ ਜੀ ਮੈਂ ਆਪਣੀ ਤਨਖਾਹ ਦੇ ਵਿੱਚੋਂ ਕਰ ਰਿਹਾ ਕਿਸੇ ਭਰਾ ਦਾ ਐਕਸੀਡੈਂਟ ਹੋ ਗਿਆ ਬਹੁਤ ਗਰੀਬ ਹੈ ਜੀ ਚੱਲਣ ਫਿਰ ਤੋਂ ਲਾਚਾਰ ਹੋ ਗਿਆ ਘਰੇ ਬੈਠਾ ਜੀ ਤਾਂ ਮੈਂ ਉਹਦੇ ਲਈ ਟਰਾਈਸਾਈਕਲ ਅਗਰ ਉਹ ਟ੍ਰਾਈਸਾਈਕਲ ਨਹੀਂ ਚਲਾ ਸਕਦਾ ਤਾਂ ਉਹਨੂੰ ਬੈਟਰੀ ਵਾਲਾ ਟ੍ਰਾਈਸਾਈਕਲ ਤਾਂ ਕਿ ਉਹਨੂੰ ਕੋਈ ਆਉਣ ਜਾਣ ਦੀ ਕੋਈ ਸਮੱਸਿਆ ਨਾ ਹੋਵੇ। ਔਰ ਬਾਕੀ ਮੈਡੀਸਨ ਦੀ ਕੋਈ ਤੁਹਾਨੂੰ ਕੋਈ ਸਮੱਸਿਆ ਡਾਕਟਰ ਨੂੰ ਵੀ ਦਿਨ-ਦੋਜ਼ਨ ਕੱਲਾ ਦੌੜਾ ਕਰਕੇ ਲੈਣੇ ਸਿਵ ਹਸਪਤਾਲ। ਜਿੰਨੂੰ ਫੋਨ ਆਇਆ ਕਿ ਮੈਂ ਦੌੜਾ ਕਰਦਾ ਮੈਂ ਕਿਹਜ ਬਿਲਕੁਲ ਕਰਨਾ ਚਾਹੀਦਾ ਅਚੰਭੇ ਦੌੜਾ ਕੀਤਾ। ਕਿਤੇ ਵੀ ਕੋਈ ਵੀ ਸਮੱਸਿਆ ਤੁਹਾਨੂੰ ਆਉਂਦੀ ਹੈ ਕੋਈ ਦਵਾਈ ਨਹੀਂ ਮਿਲਦੀ ਕੋਈ ਡਾਕਟਰ ਦੀ ਸਮੱਸਿਆ ਰਾਈਟਵੇ ਮੇਰੇ ਨਾਲ ਰਾਤ ਤੱਕ ਕੰਮ ਕਰੋ। ਪਿੰਡ 'ਚ ਕਿਤੇ ਕੋਈ ਸਫਾਈ ਦਾ ਇਸ਼ੂ ਛੋਟ-ਛੋਟੀਆਂ ਗੱਲਾਂ ਨੇ ਜਿਹੜੀਆਂ ਉਹ ਆਪਾਂ ਵੱਡਾ ਬਣਾ ਦੇਣੀ। ਜੇ ਆਪਾਂ ਆਪਣੇ ਹਰ ਘਰ ਦੇ ਬਾਹਰ ਆਪਾਂ ਸਫਾਈ ਕਰੀਏ ਤਾਂ ਨਾ ਭਾਸਾ ਸਾਫ਼ ਹੋ ਸਕਦਾ ਇਹ ਪੂਰੇ ਦੇਸ਼ ਦਾ ਇਹ ਨਾਗਰਿਕਤਾ ਧਾਰ ਲਵੇ ਕਿ ਮੈਂ ਆਪਣੇ ਘਰ ਦੇ ਬਾਹਰ ਆਪ ਸਫਾਈ ਹੋਣੀ ਤਾਂ ਪੂਰਾ ਹਿੰਦੁਸਤਾਨ ਸਾਫ਼ ਹੋ ਸਕਦਾ ਹੈ ਇਸ ਕਰਕੇ ਸਾਰੇ ਨੇ ਮਿਸ਼ਨ ਲੈ ਕੇ ਚੱਲਣਾ ਪੈਣਾ ਅਸੀਂ ਵੋਟਾਂ ਬਾਰ-ਬਾਰ ਆਉਂਦੀਆਂ ਨੇ ਲੋਕ ਬਣਦੇ ਨੇ ਜਿੱਤਦੇ ਨੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਪਰ ਆਪਣਾ ਕੀ ਬੈਨੀਫਿਟ ਹੈ ਯੁੱਤੇ ਆਪਣਾ ਬੈਨੀਫਿਟ ਤਾਂ ਇਹ ਆਪਾਂ ਨੂੰ ਤੰਦਰੁਸਤੀ ਮਿਲੇ ਆਪਣੇ ਬੱਚੇ ਪੜ੍ਹ ਲੈ ਕੇ ਅਫਸਰ ਬਣਨ ਗਰੀਬ ਗਰੀਬੀ ਤੋਂ ਬਾਹਰ ਨਿਕਲਣ ਔਰ ਜਿਹੜਾ ਬਾਹਰ ਜਿਵੇਂ ਹੁਣ ਜਹਾਜ਼ ਪਰ ਪਰ ਵਾਪਸ ਆ ਰਹੇ ਆ ਸਾਨੂੰ ਬਾਹਰ ਜਾਣ ਦੀ ਲੋੜ ਨਾ ਪਵੇ ਇਹ ਕੌਣ ਲੋਕ ਨੇ ਜਿਹੜੇ 15 ਸਾਲ 20 ਸਾਲ ਪਹਿਲਾਂ 20 20 30 30 ਲੱਖ ਦੇ ਕੇ ਬਾਹਰ ਦੇ ਰਹੇ ਸੋ ਇਹ ਸਾਰਾ ਜਿਹੜਾ ਇਹੋ ਠੱਲ ਪਾਈ ਜਾ ਸਕਦੀ ਹੈ ਇਹ ਅਸੀਂ ਆਪਣੀ ਬਣਾਣੀ ਹੈ ਅਸੀਂ ਇਹ ਸੋਚੀਏ ਕਿ ਅਸੀਂ ਡਿਵੈਲਪਮੈਂਟ ਦੇ ਨਾਂ ਤੇ ਵੋਟ ਪਾਉਣੀ ਹੈ ਅਸੀਂ ਕੰਮ ਦੇ ਨਾਂ ਤੇ ਵੋਟ ਪਾਉਣੀ ਹੈ ਅਸੀਂ ਗੱਲਾਂ ਦੇ ਨਾਲ ਵੋਟ ਨਹੀਂ ਪਾਉਣੀ ਹੈ ਜਿਹੜਾ ਬੰਦਾ ਕੰਮ ਕਰੂਗਾ ਮੈਂ ਕੰਮ ਕਰੂੰਗਾ ਤਾਂ ਮੈਨੂੰ ਵੋਟ ਪਾਓ ਠੀਕ ਹੈ ਤੇ ਕ ਕੁਛ ਡਵੈਲਪਮੈਂਟ ਦੇ ਨਾਂ ਤੇ ਵੋਟ ਪਾਓ ਐਜੂਕੇਸ਼ਨ ਦੇ ਨਾਂ ਤੇ ਵੋਟ ਪਾਓ ਸਿਹਤ ਦੇ ਨਾਂ ਤੇ ਵੋਟ ਪਾਓ ਬੱਚਿਆਂ ਦੀਆਂ ਨੌਕਰੀਆਂ ਕਿੰਨੀਆਂ 50000 ਤੋਂ ਉੱਪਰ ਮਿਲਦੀਆਂ ਨੇ ਉਹ ਨੂੰ ਦੇਖ ਕੇ ਤੁਸੀਂ ਵੋਟ ਪਾਓ ਪਰ ਜਿਹੜਾ ਅਸੀਂ ਪਿੰਡਾਂ ਨੂੰ ਇੱਕ ਸਵਰਗ ਬਣਾਉਣ ਦਾ ਨਕਸ਼ਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਨਕਸ਼ਾ ਅਸੀਂ ਲਿਖਿਆ ਹੈ ਕਿਉਂਕਿ ਬਹੁਤ ਪਰਜਾਈ ਕੀਤਾ ਪਿਆ ਜੀ ਔਰ ਆਪੋਜੀਸ਼ਨ ਵਾਲੇ ਬਹੁਤ ਸਵਾਲ ਜਵਾਬ ਕਰਦੇ ਆ ਦੇਖੋ ਜੀ ਰੰਗਲਾ ਪੰਜਾਬ ਪੰਗਲਾ ਪੰਜਾਬ ਬਣਾਤਾ ਉਹ ਨੂੰ ਪੁੱਛੇ ਕਿ 3 ਲੱਖ ਰੋਡ ਦਾ ਕਰਜ਼ਾ ਕਿੰਨੇ ਚਿਰ ਹੈ ਉਹਨਾਂ ਦਾ ਵਿਆਜ ਤਾਂ ਪੈਣਾ ਹੀ ਹੈ ਨਾ ਉਹ ਫੌਰੀ ਫੌਰੀ ਬਿョਤ ਮਤ ਔਰ ਟਾਈਮ ਤਾਂ ਲੱਗਦਾ ਨਾ ਜੀ 70 80 ਸਾਲ ਪੁਰਾਣੀ ਜਿਹੜਾ ਜ਼ਖਮ ਹੈ ਜਿਹੜਾ ਕੈਂਸਰ ਮਸੂਰ ਬਣ ਗਿਆ ਉਹਨੂੰ ਠੀਕ ਕਰਨ ਨੂੰ ਟਾਈਮ ਤਾਂ ਲੱਗਦਾ ਨੇ ਉਹ ਠੀਕ ਆਪਾਂ ਸਾਰਿਆਂ ਨੇ ਮਿਲ ਕੇ ਕਰਨਾ ਕਿਉਂਕਿ ਪੰਜਾਬ ਆਪਣਾ ਇਹ ਘਰ ਹੈ ਆਪਣਾ ਜੀ ਇਹ ਰਾਜਨੀਤੀ ਦਾ ਖੜਾ ਨਹੀਂ ਹੈ ਇਹ ਕਿਰਪਾ ਵਿਕ ਬਣਾਉਣ ਦਾ ਖੜਾ ਨਹੀਂ ਹੈ ਵੀ ਉਹਨੂੰ ਆਪਾਂ ਮੁੱਖ ਮੰਤਰੀ ਬਣਾਉਣਾ ਉਹਨੂੰ ਆਪਾਂ ਐਮਐਲਏ ਬਣਾਉਣਾ ਇਹ ਉਹਦਾ ਥੋੜਾ ਜੀ ਉਹਦਾ ਆਪਣੇ ਪਿੰਡ ਦੀ ਡਿਵੈਲਪਮੈਂਟ ਦਾ ਕੰਮ ਹੈ ਤੇ ਆਪਣੇ ਸ਼ਹਿਰ ਦੀ ਡਿਵੈਲਪਮੈਂਟ ਦਾ ਕੰਮ ਹੈ ਆਪਣੇ ਬੱਚਿਆਂ ਨੇ ਵੀ ਵੇਖਿਆ ਸਾਡੀ ਆਲਰੇਡੀ ਵੀਡੀਓ ਤਾਂ ਵੀ ਵੇਖਿਆ ਇਸ ਕਰਕੇ ਆਪਾਂ ਸਾਰੀਆਂ ਗੱਲਾਂ ਸੋਚ ਸਮਝ ਕੇ ਭਾਗੇ ਲਾਹਾ ਲੈਣ ਵਾਲੀ ਗੱਲ ਆ ਉਹਦੇ ਵਿੱਚ ਪਿੱਛੇ ਨਾ ਰਹੋ ਸਾਰੇ ਵੱਟ ਚੜ ਕੇ ਉਹਦਾ ਲਾਹਾ ਲਓ ਸਰਕਾਰਾਂ ਚਾਹੇ ਕੇਂਦਰ ਸਰਕਾਰਾ ਤੇ ਪੰਜਾਬ ਸਰਕਾਰਾ ਚਾਹੇ ਮੈਂ ਆਪਣੀ ਤਨਖਾਹ ਤੇ ਵੀ ਕਰਦਾ ਤੇ ਸਾਰਾ ਸੰਗਤ ਦੀ ਸੇਵਾ ਵਾਸਤੇ ਹੀ ਆ ਕਿਉਂ ਕਿਉਂਕਿ ਮਤਦਾਨ ਜਦੋਂ ਆਪਣੀ ਮਤਦਾਨ ਦਾਨ ਤੁਸੀਂ ਵੋਟ ਪਾ ਕੇ ਦਿੱਤਾ ਸੀ ਨਾ ਇਸੇ ਕੰਮ ਲਈ ਦਿੱਤਾ ਸੀ ਕਿ ਤੁਹਾਡੇ ਕੰਮ ਹੋਣ ਤੁਹਾਡੇ ਕੰਮ ਹੋਣ ਸਾਡਾ ਮਕਸਦ ਹੈ ਕਿ ਤੁਸੀਂ ਅੱਗੇ ਵਧੋ ਤਾਂ ਹੀ ਸਾਡੀ ਖੁਸ਼ੀ ਇੱਕ ਬਣਦੀ ਹੈ ਕਿਉਂ ਹੁਣ ਹੈ ਜੀ ਪਹਿਲਾਂ ਸਾਡੀ ਛੋਟ ਸੀ ਅਸੀਂ ਲੋਕਾਂ ਨਾਲ ਮਾਰੇ ਕੀਤਾ ਸੀ ਜਿੱਦੋਂ ਅਸੀਂ ਪੁਣੇਗਾ ਤਾਂ ਅਸੀਂ ਜਿਹੜੇ 5-7 ਕੰਮ ਸੀ ਉਹਨੂੰ ਅਸੀਂ ਪਹਿਲੇ ਜਦੋਂ ਪੰਚਾਇਤ ਘਰ ਹੀ ਗਿਆ ਸੀ ਉੱਥੇ ਵੀ ਕਰ ਪਾਈ ਸੀ ਅਗਲੇ ਅੰਗਰੇਜ਼ 2000 ਕੰਮ ਜੰਬਰੀਅਰ ਕਰਦੇ ਰਹੇ ਹੁਣ ਇਹਦਾ ਸਾਡਾ ਪ੍ਰਗਾਤਤਾ ਕਿ ਤੱਕ ਵੀ ਕੰਮ ਕਰੋ ਤੇ ਵਿਕਾਸ ਕਰੋ ਕਿਹੜੇ ਕਿਹੜੇ ਨੂੰ ਲਗਾਉਂਗੇ ਗਰਾਊਂਡ ਬਣਾ ਜੀ ਪਹਿਲਾਂ ਪਾਰਕ ਸੀ ਮੈਂ ਜਿਵੇਂ ਜਿ세 ਪਾਰਕ ਬਣਾਉਣ ਬੱਟਰ ਸਪਲਾਈ ਬੰਦ ਕੋਈ ਸੀ 30 ਸਾਡੇ ਬਹੁਤਾਂ ਕਿੰਨੋਂ ਚਲਾਈ ਹੋਈ ਜੀ ਦੋ ਚੱਲਦੇ ਨੇ ਦੋ ਵੀ ਚੱਲਤ ਨਹੀਂ ਬਾਕੀ ਹੋਰ ਵੀ ਜੋ ਲੋੜੀ ਜਿਮਾਂ ਰੋਟੀ ਦੀ ਭਾਤ ਤੇ ਪਰਕੇ ਅਸਰ ਦੀ ਕਿੰਨੀ ਪਿਆ ਪਿਆ ਗਈ ਪੁੰਡ ਦੀ 400 ਰੁਪਏ